ਦੇ ਮੋਟਰਸਾਈਕਲ ਫੜੇ ਗਏ ਉਹਨਾਂ ਬਾਰੇ।
ਦੇਖੋ ਜੀ, ਥਾਣਾ ਸੁਲਤਾਨਵਿੰਡ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਦੋ ਅਸੀਂ ਚੋਰ ਫੜੇ ਹੈ, ਜਿਨ੍ਹਾਂ ਦਾ ਨਾਮ ਸੁਖਵਿੰਦਰ ਸਿੰਘ ਤੇ ਸਤਨਾਮ ਸਿੰਘ ਹੈ। ਇਹ ਦੋਨੋਂ ਬੰਦੇ ਨੌਸ਼ਹਿਰਾ ਪੰਨੂਆਂ ਇਲਾਕੇ ਦੇ ਨੇ। ਇਹਨਾਂ ਦੇ ਖਿਲਾਫ ਆਲਰੇਡੀ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ, 6114 ਦੇ, ਹੋਰ ਵੀ। ਤੇ ਇਹਨਾਂ ਕੋਲੋਂ ਅਸੀਂ ਸੱਤ ਵਹੀਕਲ ਬਰਾਮਦ ਕੀਤੇ ਆ, ਜਿਨ੍ਹਾਂ 'ਚ 6 ਮੋਟਰਸਾਈਕਲ ਤੇ ਇੱਕ ਐਕਟਿਵਾ ਹੈ। ਇਹ ਲੋਕ ਕਾਫੀ ਮਾੜੀ ਪ੍ਰਵਿਰਤੀ ਦੇ ਨੇ। ਇਹਨਾਂ ਨੇ ਆਪਣਾ ਜਿਹੜਾ ਏਰੀਆ ਆਫ ਆਪਰੇਸ਼ਨ ਬਣਾਇਆ ਸੀਗਾ, ਤਰਨਤਾਰਨ ਸਿਟੀ ਦਾ ਏਰੀਆ ਸੀਗਾ। ਉਸ ਇਲਾਕੇ ਦੇ ਵਿੱਚੋਂ ਇਹ ਚੋਰੀ ਕਰਦੇ ਸੀ ਕਿ ਜਿੱਥੇ ਕਿਤੇ ਵਿਆਹ ਸ਼ਾਦੀ ਹੋਣੀ, ਉੱਥੋਂ ਕੋਈ ਨਾ ਕੋਈ ਵਹੀਕਲ ਦੇਖਣਾ ਕਿਹੜਾ ਹੈਗਾ ਮਾੜਾ ਚੰਗਾ, ਤੇ ਉਹ ਚਾਬੀ ਲਾ ਕੇ ਜਾਂ ਲੱਤ ਲਾ ਕੇ ਉਹਨੂੰ ਖੋਲ੍ਹ ਕੇ ਲੈ ਆਉਣਾ। ਤੇ ਇਹਨਾਂ ਦਾ ਕਾਫੀ ਜ਼ਿਆਦਾ ਅਸੀਂ ਪੁੱਛਗਿੱਛ ਕੀਤੀ ਇਹਨਾਂ ਕੋਲੋਂ, ਤੇ ਕਾਫੀ ਮਿਹਨਤ ਦੇ ਬਾਅਦ ਸੱਤ ਵਹੀਕਲ ਬਰਾਮਦ ਕੀਤੇ ਜੀ ਇਹਨਾਂ ਕੋਲੋਂ।
ਤਰਨ ਤਾਰਨ ਤੋਂ ਆ ਕੇ ਸਰ ਇੱਧਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਚੋਰੀਆਂ ਕਰਦੇ ਸੀ?
ਨਹੀਂ, ਅੰਮ੍ਰਿਤਸਰ ਦੇ ਵਿੱਚ ਕੋਈ ਚੋਰੀ ਵਾਲਾ ਕੰਮ ਨਹੀਂ ਸਾਹਮਣੇ ਨਹੀਂ ਆਇਆ ਕਿ ਇਹਨਾਂ ਨੇ ਅੰਮ੍ਰਿਤਸਰ 'ਚ ਵਾਰਦਾਤ ਕੀਤੀ ਹੋਵੇ। ਇਹ ਤੇ ਹੈਗਾ ਕਿ ਇੱਧਰੋਂ ਜਦੋਂ ਜਿਸ ਦਿਨ ਅਸੀਂ ਮੁਕੱਦਮਾ ਦਰਜ ਕੀਤਾ, ਇੱਧਰ ਨੂੰ ਨਿਕਲ ਰਹੇ ਸੀ, ਸਾਡੀ ਕਾਫੀ ਜ਼ਿਆਦਾ ਹਾਰਡ ਚੈਕਿੰਗ ਸੀਗੀ। ਸਾਡੇ ਮਾਨਯੋਗ ਸੀਪੀ ਸਾਹਿਬ ਨੂੰ ਜੋ ਹਦਾਇਤਾਂ ਨੇ, ਤੇ ਉਸ ਚੈਕਿੰਗ ਦੇ ਦੌਰਾਨ ਜਦੋਂ ਇਹ ਬੰਦਿਆਂ ਕੋਲ ਪੁੱਛਗਿੱਛ ਕੀਤੀ, ਗੱਲਬਾਤ ਕੀਤੀ ਤੇ ਆ ਮੋਟਰਸਾਈਕਲ ਚੋਰੀ ਦੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁੱਛਗਿੱਛ ਕੀਤੀ ਗਈ ਹਾਰਡਲੀ, ਤੇ ਸੱਤ ਵਹੀਕਲ ਬਰਾਮਦ ਕੀਤੇ।
ਸਰ, ਇਹ ਕਿਹੜੀ ਜਗ੍ਹਾ ਤੋਂ ਬਰਾਮਦ ਕੀਤੇ ਗਏ ਆ? ਕਿ ਇਹਨੂੰ ਵੇਚਦੇ ਸੀ?
ਦੇਖੋ, ਇਹਨਾਂ ਨੇ ਨਾ ਇਹ ਮੋਟਰਸਾਈਕਲ, ਦੋ ਮੋਟਰਸਾਈਕਲ ਤੇ ਇਹਨਾਂ ਨੇ ਠੀਕ ਕਰਨੇ ਦਿੱਤੇ ਸੀਗੇ, ਉਹਨਾਂ ਕੋਲ ਬਰਾਮਦ ਹੋਏ, ਵਿਚਾਰੇ ਮਕੈਨਿਕ ਜਿਹੜੇ ਗਰੀਬ ਨੇ ਉਹਨਾਂ ਕੋਲੋਂ। ਤੇ ਬਾਕੀ ਐਕਟਿਵਾ ਤੇ ਮੋਟਰਸਾਈਕਲ ਉਹਨਾਂ ਨੇ ਅਬੰਡੈਂਟ ਜਿਹੇ ਰੱਖੇ ਸੀ ਜਾਂ ਦੋ ਇੱਕ ਰੱਖੇ ਸੀ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਕੋਲ ਕਹਿ ਕੇ ਕਿ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਮੈਂ ਲੈ ਜਾਊਂਗਾ 2-3 ਦਿਨ ਬਾਅਦ। ਹਾਲੇ ਇਹਨਾਂ ਨੇ ਵੇਚਣੇ ਸੀਗੇ ਤੇ ਕੁਦਰਤੀ ਸਾਡੇ ਹੱਥੇ ਚੜ੍ਹ ਗਏ ਤੇ ਚਲੋ ਵਧੀਆ ਹੋ ਗਿਆ, ਲੋਕਾਂ ਦੀ ਚੀਜ਼ਾਂ ਮਿਲ ਗਈਆਂ ਸਾਨੂੰ।
ਚੋਰੀ ਕਰਕੇ ਵੱਖ-ਵੱਖ ਥਾਵਾਂ ਤੇ ਲੁਕਾਏ ਹੁੰਦੇ ਇਹਨਾਂ ਨੇ?
ਹਾਂਜੀ, ਵੱਖ-ਵੱਖ ਥਾਂ ਤੇ ਲੁਕਾਏ।
ਤੇ ਪਹਿਲਾਂ ਵੀ ਚੋਰੀ ਦੇ ਕੇਸ ਹੈਗੇ ਇਹਨਾਂ ਤੇ?
ਇਹਨਾਂ ਦੇ ਖਿਲਾਫ ਪਹਿਲਾਂ ਚੋਰੀ ਦੇ ਕੇਸ ਵੀ ਆ, ਐਨਡੀਪੀਐਸ ਐਕਟ ਦੇ ਕੇਸ ਵੀ ਆ, ਐਕਸਾਈਜ਼ ਦੇ, ਸ਼ਰਾਬ ਦੇ ਕੇਸ ਵੀ ਦਰਜ ਨੇ। ਟੋਟਲ ਪੰਜ ਕੇਸ ਦਰਜ ਨੇ ਦੋਵਾਂ ਦੇ ਖਿਲਾਫ।
ਠੀਕ।